ਕੀ ਕਰਨ ਦੇ
Three two one.
ਦੀਦੀ, ਕੀ ਕਰਨ ਦੇ ਹੋ?
ਕੁਛ ਨਹੀਂ ਰਵਿੰਦਰ, ਬਸ ਆ ਚਾਹ ਧਰੀ ਹੀ।
Two one.
ਨਾਲੇ ਦੀਦੀ, ਮੈਂ ਪੁੱਛ ਲਾਂ ਦਲਜਿੰਦਰ ਦੀ ਨੂੰ ਫੋਨ ਕਰਕੇ ਭਲਾ ਕੀ ਕਹਿੰਦੇ ਆ ਵੀ ਜਾਣਾ ਕਿ ਨਹੀਂ ਜਾਣਾ।
ਤੇ ਅਸੀਂ ਕਿਉਂ ਕਿਸੇ ਦੀਆਂ ਗੱਲਾਂ ਚ ਆਉਣਾ?
ਨਹੀਂ ਤੇ ਸਰਦਾਰ ਕਿੱਥੇ ਆ ਲਵਲੀ?
ਸਰਦਾਰ ਜਿੱਥੇ ਮਰਜ਼ੀ ਹੋਵੇ, ਮੰਮੀ ਵੀ ਉਦੋਂ ਜ਼ੋਰ ਪਾਉਂਦੇ ਸੀ ਨਾ, ਕਰਾ ਦੋ, ਸੁਧਰ ਜਾਣਾ ਵਾ, ਸੁਧਰ ਜਾਣਾ। ਲਵਲੀ ਨੂੰ ਵੀ ਪਤਾ ਲੱਗ ਜੂਗਾ ਵੀ ਵੀ ਕੀ ਹ- ਕੀ ਭਾਅ ਵਿਕਦੀ ਹੈ ਨਾ।
ਥੋੜੀ ਜਿਹੀ
Three two one.
Lovely ਨੂੰ ਵੀ ਪਤਾ ਲੱਗ ਜੂਗਾ ਵੀ ਕੀ ਭਾਅ ਵਿਕਦੀ ਆ।
ਸੈਟਿੰਗ ਨਹੀਂ ਹੋਣੀ ਹੈਗੀ, ਇਹਨੇ ਫੇਰ ਉਹੀ ਕੰਮ ਕਰਨਾ ਵੱਖ ਹੋਣ ਵਾਲਾ ਹੀ। ਉਹ ਚੱਲ ਕੋਈ ਗੱਲ ਨਹੀਂ, ਆਪੇ ਤੇ ਫਸਿਆ ਵਾ ਇਹ ਕੰਮ 'ਚ, ਅਸੀਂ ਕਿਹੜਾ ਧੱਕੇ ਨਾਲ ਫਸਾ- ਕੱਟ ਲਈ ਕੱਟ ਲਈ।
Three two one.
ਉਹ ਫਿਰ ਉਹ ਕਹਿੰਦੇ ਤੇ ਹੁੰਦੇ ਆ ਵੀ ਆਪੇ ਫਸ ਰਹੀ ਤੈਨੂੰ ਕੌਣ ਬਚਾਵੇ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂ ਪਤਾ। ਤੂੰ ਕੁੜੀਏ ਕਰੀ ਜਾ ਪੇਜ ਗੰਦਾ, ਇੱਧਰ ਲੈ ਹੁਣ।
Three two one.
ਵਿਆਹ ਹੋ ਗਿਆ ਵਾ?
ਆ ਪਤਾ ਨਹੀਂਗਾ ਵੀ ਜਦੋਂ ਤੇਰੇ ਪੇਕੇ ਗਏ ਹਾਂ ਆਪਾਂ ਸਾਰਾ ਪਰਿਵਾਰ ਗਏ ਹਾਂ, ਤੇ ਹੁਣ ਵੀ ਸਾਰਿਆਂ ਨੇ ਹੀ ਜਾਣਾ।
ਚਲੋ ਮੰਮੀ, ਉਦਾਂ ਸਮੇਂ ਵੀ ਚੰਗੇ ਸੀ ਤੇ ਪਹਿਲੀਆਂ ਨੂੰਹਾਂ ਵੀ ਚੰਗੀਆਂ ਸੀ, ਘੱਟੋ ਘੱਟ।
ਚਲੋ ਚਲੋ।
Three two one.
ਪਹਿਲਾਂ ਮੰਮੀ ਜੀ ਸਮੇਂ ਵੀ ਚੰਗੇ ਸੀ ਤੇ ਨੂੰਹਾਂ ਵੀ ਚੰਗੀਆਂ ਸੀ, ਘੱਟੋ ਘੱਟ ਪੁੱਛ ਚਾਹੀਦਾ ਸੀ ਰਿਵਾਜਾਂ ਬਾਰੇ ਪਹਿਲਾਂ ਸੋਚਦਾ ਤੇ ਘਾਟਾ ਹੀ ਕਾਹਦਾ ਸੀ।
ਜੋਤ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿੱਦਾਂ ਦੋਵੇਂ ਜਾਣੇ ਚਲ ਗਏ ਆ ਤੇ ਉਹਦੀ ਮਾਂ ਪਿਓ ਨਾ ਪੁੱਛਣਗੇ ਵੀ ਬਾਕੀ ਟੱਬਰ ਕਿੱਥੇ ਆ?
ਮੰਮੀ
ਕੱਟ ਲੈ।
Three two one.
Mummy ਜੀ, ਜੇ ਉਹਨੂੰ ਮਾਂ ਪਿਓ ਦਾ ਇੰਨਾ ਹੀ ਡਰ ਹੁੰਦਾ ਨਾ।
Three two one.
Mummy ਜੀ।
ਹਾਂ ਪੁੱਤ।
ਬੈਠੇ ਜੀ?
ਬੈਠੀ ਆ।
Three two one.
ਇੱਕ ਗੱਲ ਹੈਗੀ ਆ, ਜੋਤ ਨੂੰ ਮੈਂ ਗੁੱਸੇ ਵੀ ਹੋ ਲੈਂਦੀ ਹਾਂ ਤੇ ਕਦੀ ਮੇਰੇ ਗਾੜੀ ਬੋਲੀ ਨਹੀਂ ਸੀ।
Two one.
ਹਨਾ, ਉਹ ਤੇ ਆਉਂਦੀਆਂ ਪੁੱਛਦੀਆਂ ਵਾ ਵੀ ਮੰਮੀ ਜੀ ਰੋਟੀ ਪਾਣੀ ਖਾਦਾ ਵਾ, ਕੋਈ ਕੰਮ ਹੈਗਾ ਮੈਂ ਕਰਾਵਾਂ ਦੀਦੀ ਦੇ ਨਾਲ? ਉਹਨੇ ਤਾਂ ਪੁੱਛਿਆ ਹੀ ਨਹੀਂਗਾ।
ਚਲੋ ਨਹੀਂ ਪੁੱਛਿਆ ਤੇ ਮੰਮੀ ਅੱਗੇ ਕਿਹੜਾ ਉਹ ਜਦੋਂ
ਅੱਗੇ ਕਿਹੜੇ ਕੰਮ? Two and one.
ਅੱਗੇ ਕਿਹੜਾ ਮੰਮੀ ਜੀ ਉਹ ਤੋਂ ਬਿਨਾਂ ਕੰਮ ਨਹੀਂ ਹੁੰਦੇ? ਨਹੀਂ ਪੁੱਛਿਆ ਤੇ ਨਾ ਸਹੀ, ਕੋਈ ਗੱਲ ਨਹੀਂ। ਠੀਕ ਹੈ।
Three two one.
Mummy ਨੂੰ ਵੀ ਹੁਣੀ ਪਤਾ ਲੱਗਣਾ ਵਾ, ਵੇਖਣੀ ਆ ਭਲਾ ਕਿੱਦਾਂ ਰਹਿੰਦੇ ਉਹਦੇ ਨਾਲ।
ਉਹ ਉਹਨਾਂ ਨੂੰ ਜਾਣਦੇ ਤੇ ਅਸੀਂ ਫਤਿਹ ਜਨਾਨੀਆਂ।
One.
ਸ਼ੁਰੂ ਕਿੱਥੋਂ ਕਰਨਾ ਭਲਾ?
ਉਹਨਾਂ two one.
ਓਏ ਉਹਨਾਂ ਨੂੰ ਜਾਣਦੇ ਆ ਤੂੰ, ਉਹਨਾਂ ਨਾਲ ਕੋਈ ਰੀਸ ਵਾ ਸਾਡੀ?
ਮੇਰਾ ਇਰਾਦਾ ਸੀ ਕਿ ਉਹਨਾਂ ਦੇ ਨਾਲ ਹੁਣ ਆਪਾਂ ਇੱਕ ਵਾਰ ਹੋ
One.
ਲੈ, ਇਹ ਇੱਥੇ ਖਲੋਤੇ ਆ।
Two one.
ਜਦੋਂ ਇੱਕ ਵਾਰ ਤੂੰ ਚਲ ਗਿਆ ਨਾ, ਉਹਨੂੰ ਇਹ ਹੋ ਜਾਣਾ ਵੀ ਇਹ ਮੇਰੇ ਵੱਲ ਵਾ ਤੇ ਮੈਨੂੰ ਟੱਬਰ ਦੀ ਕੀ ਲੋੜ ਵਾ। ਉਹਨਾਂ ਕੋਲ ਜਾ।
ਕੀ ਕਹਿਣਾ ਭਾਜੀ?
ਚਲੋ।
ਜਿਹਦੇ ਨਾਲ ਲਾਵਾਂ ਲਾਈਆਂ ਨਾ ਹੁਣ ਉਹਦੀ।
One.
Mummy ਹੁਣ ਉਹਨੂੰ ਮਨਾ ਕਰਕੇ ਤੇ ਸਾਡੇ ਦੋਵਾਂ 'ਚ ਲੜਾਈ ਪਾਉਣੀ ਚਾਹੁੰਦੇ ਜੇ ਤੁਸੀਂ ਹੁਣ?
ਵੇ ਮੈਂ ਲੜਾਈ ਕਿਉਂ ਪਾਉਣੀ ਆ?
ਲੜਾਈ ਵਾਲਾ ਕੰਮ ਹੀ ਆ।
ਵੇਖ ਮੁੰਡੇ ਦੇ ਕੰਮ, ਤਿਆਰ ਬਿਆਰ ਹੋ ਕੇ ਤੇ ਹੁਣ ਦੱਸਣ ਆਇਆ ਆਂਦਾ ਮੈਂ, ਤੇ ਦੱਸਣ ਦੀ ਕੀ ਲੋੜ ਸੀ? ਚੁੱਪ ਕਰਕੇ ਗਾਂਹ ਜਾਨੋ, ਸਾਨੂੰ ਪਤਾ ਲੱਗ ਹੀ ਜਾਣਾ ਸੀ ਵੀ ਗਏ ਜੇ ਤੁਸੀਂ ਦੋਵੇਂ ਜਾਣੇ ਕਿਤੇ। ਹੱਦ ਹੀ ਹੋ ਗਈ ਐ ਟੱਬਰ ਵਾਲੀ ਤੇ। ਜਦੋਂ
ਯਾ ਕੁੜੀਏ।
Two one.
ਜਦੋਂ ਹੁੰਦਾ ਨਹੀਂ ਸੀ ਉਦੋਂ ਤਰਲੇ ਲੈਂਦਾ ਫਿਰਦਾ ਸੀ, ਮੰਮੀ ਭਾਬੀ ਨੂੰ ਕਹਿ, ਮੰਮੀ ਫਲਾਣੇ ਨੂੰ ਕਹਿ। ਹੁਣ ਨਾ ਤੈਨੂੰ ਭਾਬੀ ਲੱਭੀ।
ਕਿੰਨਾ ਟਾਈਮ ਹੋ ਗਿਆ।
ਚੱਲੀਏ।
ਇੰਨਾ ਟਾਈਮ ਲਾ ਆਏ ਆ।
ਉਹ ਟਾਈਮ ਕੁਛ ਨਹੀਂ ਹੋਇਆ, ਮੰਮੀ ਡੇ।
ਸਤਿ ਸ਼੍ਰੀ ਅਕਾਲ।
ਲੈ।
ਉਹ ਇੰਨਾ ਸੋਹਣਾ ਕਰ ਲਿਆ ਸੀਨ।
ਹੱਦ ਹੋ ਗਈ ਆਈ।
ਮਾਰੋ ਇੱਕ ਵਾਰ, ਇੱਕ ਵਾਰ ਕਰ ਦੋ। ਬੜੀ ਹੌਲੀ ਜਿਹੀ ਆ ਜਾ।
ਡਰੋਨ ਸ਼ਾਟ ਲੈ ਸਕਦੇ ਇੱਕ।
ਚਲੋ ਵਧੀਆ ਵਧੀਆ। ਆਈ ਕੋ ਪਰਚੀ?
ਪਰਚੀਆਂ ਦੋ ਸੁੱਟੀਆਂ ਜੇ।
ਠੀਕ ਆ।
ਇੱਕ।
ਕੀ ਕਰਦੇ?
ਦੋ ਇੱਕ।
ਦੀਦੀ, ਕੀ ਕਰਨ ਦੇ ਹੋ?
ਕੁਛ ਨਹੀਂ ਰਵਿੰਦਰ, ਬਸ ਆ ਚਾਹ ਧਰੀ ਹੀ।
ਦੋ ਇੱਕ।
ਨਾਲੇ ਦੀਦੀ, ਮੈਂ ਪੁੱਛ ਲਾਂ ਦਲਜਿੰਦਰ ਦੀ ਨੂੰ ਫੋਨ ਕਰਕੇ, ਭਲਾ ਕੀ ਕਹਿੰਦੇ ਆ ਵੀ ਜਾਣਾ ਕਿ ਨਹੀਂ ਜਾਣਾ।
ਤੇ ਅਸੀਂ ਕਿਉਂ ਕਿਸੇ ਦੀਆਂ ਗੱਲਾਂ ਚ ਆਉਣਾ?
ਨਹੀਂ ਤੇ ਸਰਦਾਰ ਕਿੱਥੇ ਆ? ਲਵਲੀ?
ਸਰਦਾਰ ਜਿੱਥੇ ਮਰਜ਼ੀ ਹੋਵੇ, ਮੰਮੀ ਵੀ ਤਾਂ ਜ਼ੋਰ ਪਾਉਂਦੇ ਸੀ ਨਾ, ਕਰਾ ਦੋ, ਸੁਧਰ ਜਾਣਾ ਵਾ, ਸੁਧਰ ਜਾਣਾ। ਲਵਲੀ ਨੂੰ ਵੀ ਪਤਾ ਲੱਗ ਜੂਗਾ ਵੀ ਵੀ ਕੀ ਹ- ਕੀ ਭਾਅ ਵਿਕਦੀ ਹੈ ਨਾ।
ਤਿੰਨ ਦੋ ਇੱਕ।
ਥੋੜੀ ਜਿਹੀ
ਲਵਲੀ ਨੂੰ ਵੀ ਪਤਾ ਲੱਗ ਜੂਗਾ ਵੀ ਕੀ ਭਾਅ ਵਿਕਦੀ ਆ।
ਸੈਟਿੰਗ ਨਹੀਂ ਹੋਣੀ ਹੈਗੀ, ਇਹਨੇ ਫੇਰ ਉਹੀ ਕੰਮ ਕਰਨਾ ਵੱਖ ਹੋਣ ਵਾਲਾ ਹੀ। ਉਹ ਚੱਲ ਕੋਈ ਗੱਲ ਨਹੀਂ, ਆਪੇ ਤੇ ਫਸਿਆ ਵਾ ਇਹ ਕੰਮ 'ਚ, ਅਸੀਂ ਕਿਹੜਾ ਧੱਕੇ ਨਾਲ ਫਸਾ- ਕੱਟ ਲਈ, ਕੱਟ ਲਈ।
ਤਿੰਨ ਦੋ ਇੱਕ।
ਉਹ ਫਿਰ ਉਹ ਕਹਿੰਦੇ ਤੇ ਹੁੰਦੇ ਆ ਵੀ ਆਪੇ ਫਸ ਰਹੀ, ਤੈਨੂੰ ਕੌਣ ਬਚਾਵੇ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜਾਊ ਪਤਾ। ਤੂੰ ਕੁੜੀਏ ਕਰੀ ਜਾ ਪੇਜ ਗੰਦਾ, ਇੱਧਰ ਲੈ ਹੁਣ।
ਤਿੰਨ ਦੋ ਇੱਕ।
ਵਿਆਹ ਹੋ ਗਿਆ ਵਾ?
ਆ ਪਤਾ ਨਹੀਂਗਾ ਵੀ ਜਦੋਂ ਤੇਰੇ ਪੇਕੇ ਗਏ ਹਾਂ ਆਪਾਂ ਸਾਰਾ ਪਰਿਵਾਰ ਗਏ ਹਾਂ, ਤੇ ਹੁਣ ਵੀ ਸਾਰਿਆਂ ਨੇ ਹੀ ਜਾਣਾ।
ਚਲੋ ਮੰਮੀ, ਉਦਾਂ ਸਮੇਂ ਵੀ ਚੰਗੇ ਸੀ ਤੇ ਪਹਿਲੀਆਂ ਨੂੰਹਾਂ ਵੀ ਚੰਗੀਆਂ ਸੀ, ਘੱਟੋ ਘੱਟ।
ਚਲੋ ਚਲੋ।
ਦੋ ਇੱਕ।
ਪਹਿਲਾਂ ਮੰਮੀ ਜੀ ਸਮੇਂ ਵੀ ਚੰਗੇ ਸੀ ਤੇ ਨੂੰਹਾਂ ਵੀ ਚੰਗੀਆਂ ਸੀ, ਘੱਟੋ ਘੱਟ ਪੁੱਛ ਚਾਹੀਦਾ ਸੀ ਰਿਵਾਜਾਂ ਬਾਰੇ ਪਹਿਲਾਂ ਸੋਚਦਾ ਤੇ ਘਾਟਾ ਹੀ ਕਾਹਦਾ ਸੀ।
ਜੋਤ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿੱਦਾਂ ਦੋਵੇਂ ਜਾਣੇ ਚਲ ਗਏ ਆ ਤੇ ਉਹਦੀ ਮਾਂ ਪਿਓ ਨਾ ਪੁੱਛਣਗੇ ਵੀ ਬਾਕੀ ਟੱਬਰ ਕਿੱਥੇ ਆ?
ਕੱਟ ਲਈ।
ਤਿੰਨ ਦੋ ਇੱਕ।
ਮੰਮੀ ਜੀ, ਜੇ ਉਹਨੂੰ ਮਾਂ ਪਿਓ ਦਾ ਇੰਨਾ ਹੀ ਡਰ ਹੁੰਦਾ ਨਾ।
ਤਿੰਨ ਦੋ ਇੱਕ।
ਮੰਮੀ ਜੀ।
ਹਾਂ ਪੁੱਤ।
ਬੈਠੇ ਜੀ?
ਬੈਠੀ ਆ।
ਤਿੰਨ ਦੋ ਇੱਕ।
ਇੱਕ ਗੱਲ ਹੈਗੀ ਆ, ਜੋਤ ਨੂੰ ਮੈਂ ਗੁੱਸੇ ਵੀ ਹੋ ਲੈਂਦੀ ਹਾਂ ਤੇ ਕਦੀ ਮੇਰੇ ਗਾੜੀ ਬੋਲੀ ਨਹੀਂ ਸੀ।
ਦੋ ਇੱਕ।
ਹਨਾ, ਉਹ ਤੇ ਆਉਂਦੀਆਂ ਪੁੱਛਦੀਆਂ ਵਾ ਵੀ ਮੰਮੀ ਜੀ ਰੋਟੀ ਪਾਣੀ ਖਾਦਾ ਵਾ, ਕੋਈ ਕੰਮ ਹੈਗਾ ਮੈਂ ਕਰਾਵਾਂ ਦੀਦੀ ਦੇ ਨਾਲ? ਉਹਨੇ ਤਾਂ ਪੁੱਛਿਆ ਹੀ ਨਹੀਂਗਾ।
ਚਲੋ ਨਹੀਂ ਪੁੱਛਿਆ ਤੇ ਮੰਮੀ ਅੱਗੇ ਕਿਹੜਾ ਉਹ ਜਦੋਂ
ਅੱਗੇ ਕਿਹੜੇ ਕੰਮ? ਦੋ ਐਂਡ ਇੱਕ।
ਅੱਗੇ ਕਿਹੜਾ ਮੰਮੀ ਜੀ ਉਹ ਤੋਂ ਬਿਨਾਂ ਕੰਮ ਨਹੀਂ ਹੁੰਦੇ? ਨਹੀਂ ਪੁੱਛਿਆ ਤੇ ਨਾ ਸਹੀ, ਕੋਈ ਗੱਲ ਨਹੀਂ। ਠੀਕ ਹੈ।
ਤਿੰਨ ਦੋ ਇੱਕ।
ਮੰਮੀ ਨੂੰ ਵੀ ਹੁਣੀ ਪਤਾ ਲੱਗਣਾ ਵਾ, ਵੇਖਣੀ ਆ ਭਲਾ ਕਿੱਦਾਂ ਰਹਿੰਦੇ ਉਹਦੇ ਨਾਲ।
ਉਹ ਉਹਨਾਂ ਨੂੰ ਜਾਣਦੇ ਤੇ ਅਸੀਂ ਸੱਦੇ ਜਨਾਨੀਆਂ।
ਇੱਕ।
ਸ਼ੁਰੂ ਕਿੱਥੋਂ ਕਰਨਾ ਭਲਾ?
ਉਹਨਾਂ ਦੋ ਇੱਕ।
ਓਏ ਉਹਨਾਂ ਨੂੰ ਜਾਣਦੇ ਆ ਤੂੰ, ਉਹਨਾਂ ਨਾਲ ਕੋਈ ਰੀਸ ਵਾ ਸਾਡੀ?
ਮੇਰਾ ਇਰਾਦਾ ਸੀ ਕਿ ਉਹਨਾਂ ਦੇ ਨਾਲ ਹੁਣ ਆਪਾਂ ਇੱਕ ਵਾਰ ਹੋ।
ਲੈ, ਇਹ ਇੱਥੇ ਖਲੋਤੇ ਆ।
two one.
ਜਦੋਂ ਇੱਕ ਵਾਰ ਤੂੰ ਚਲ ਗਿਆ ਨਾ, ਉਹਨੂੰ ਇਹ ਹੋ ਜਾਣਾ ਵੀ ਇਹ ਮੇਰੇ ਵੱਲ ਵਾ ਤੇ ਮੈਨੂੰ ਟੱਬਰ ਦੀ ਕੀ ਲੋੜ ਵਾ। ਉਹਨਾਂ ਕੋਲ ਜਾ।
ਕੀ ਕਹਿਣਾ ਭਾਜੀ?
ਚਲੋ।
ਜਿਹਦੇ ਨਾਲ ਲਾਵਾਂ ਲਾਈਆਂ ਨਾ, ਹੁਣ ਉਹਦੀ।
one.
Mummy ਹੁਣ ਉਹਨੂੰ ਮਨਾ ਕਰਕੇ ਤੇ ਸਾਡੇ ਦੋਵਾਂ 'ਚ ਲੜਾਈ ਪਾਉਣੀ ਚਾਹੁੰਦੇ ਜੇ ਤੁਸੀਂ ਹੁਣ।
ਵੇ ਮੈਂ ਲੜਾਈ ਕਿਉਂ ਪਾਉਣੀ ਆ?
ਲੜਾਈ ਵਾਲਾ ਕੰਮ ਹੀ ਆ।
ਵੇਖ ਮੁੰਡੇ ਦੇ ਕੰਮ, ਤਿਆਰ ਬਿਆਰ ਹੋ ਕੇ ਤੇ ਹੁਣ ਦੱਸਣ ਆਇਆ ਆਂਦਾ ਮੈਂ, ਤੇ ਦੱਸਣ ਦੀ ਕੀ ਲੋੜ ਸੀ? ਚੁੱਪ ਕਰਕੇ ਗਾਂਹ ਜਾਨੋ, ਸਾਨੂੰ ਪਤਾ ਲੱਗ ਹੀ ਜਾਣਾ ਸੀ ਵੀ ਗਏ ਜੇ ਤੁਸੀਂ ਦੋਵੇਂ ਜਾਣੇ ਕਿਤੇ। ਹੱਦ ਹੀ ਹੋ ਗਈ ਐ ਟੱਬਰ ਵਾਲੀ ਤੇ। ਜਦੋਂ
ਯਾ ਕੁੜੀਏ।
two one.
ਜਦੋਂ ਹੁੰਦਾ ਨਹੀਂ ਸੀ ਉਦੋਂ ਤਰਲੇ ਲੈਂਦਾ ਫਿਰਦਾ ਸੀ, ਮੰਮੀ ਭਾਬੀ ਨੂੰ ਕਹਿ, ਮੰਮੀ ਫਲਾਣੇ ਨੂੰ ਕਹਿ। ਹੁਣ ਨਾ ਤੈਨੂੰ ਭਾਬੀ ਲੱਭੀ।
ਕਿੰਨਾ ਟਾਈਮ ਹੋ ਗਿਆ!
ਚੱਲੀਏ।
ਇੰਨਾ ਟਾਈਮ ਲਾ ਆਏ ਆ।
ਉਹ ਟਾਈਮ ਕੁਛ ਨਹੀਂ ਹੋਇਆ, ਮੰਮੀ ਡੇ।
ਸਤਿ ਸ਼੍ਰੀ ਅਕਾਲ।
ਲੈ।
ਉਹ ਇੰਨਾ ਇੰਨਾ ਥੋੜਾ ਕਰ ਲਿਆ ਸੀਨ।
ਹੱਦ ਹੋ ਗਈ ਆ। ਆਈ।
ਮਾਰੋ ਇੱਕ ਵਾਰ, ਇੱਕ ਵਾਰ ਕਰ ਦੋ। ਬੜੀ ਹੌਲੀ ਜਿਹੀ ਆ ਜਾ।
Drone shot ਲੈ ਸਕਦੇ one.
ਚਲੋ ਵਧੀਆ ਵਧੀਆ। ਆਈ ਕੋ ਪਰਚੀ?
ਪਰਚੀਆਂ ਦੋ ਸੁੱਟੀਆਂ ਜੇ।
ਠੀਕ ਆ।
one.